ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤ ਮਾਤਾ ਕੀ ਜੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਰਵਿਦਾਸ। ਔਰ ਅੱਜ ਮੇਰੇ ਚਾਚਾ ਗੇਜਾ ਰਾਮ ਵਾਲਮੀਕੀ ਜੀ ਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ, ਔਰ ਇਹ ਪੀਰ ਪੈਗੰਬਰਾਂ ਦੀ ਧਰਤੀ ਹੈ, ਇਹ ਤੋਂ ਐਸਸੀ ਸਮਾਜ ਨੂੰ, ਵਾਲਮੀਕ ਸਮਾਜ ਨੂੰ ਟਿਕਟ ਮਿਲੀ ਆ। ਅਸੀਂ ਇਸ ਧਰਤੀ ਨੂੰ ਨਤਮਸਤਕ ਹੁੰਦੇ ਆ ਔਰ ਇੱਥੇ ਦੇ ਲੋਕਾਂ ਦਾ ਇੱਥੇ ਜੋ ਪਿਆਰ ਸਾਨੂੰ ਮਿਲ ਰਿਹਾ, ਗੇਜਾ ਰਾਮ ਜੀ ਨੂੰ ਬਹੁਤ ਵੱਡਾ ਪਿਆਰ ਹਲਕੇ 'ਚ ਮਿਲ ਰਿਹਾ ਵਾ। ਪਰਮਾਤਮਾ ਇਸੇ ਤਰ੍ਹਾਂ ਇਹ ਲੋਕਾਂ ਦੇ ਖੁਸ਼ੀਆਂ ਖੇੜੇ ਬਣਾ ਕੇ ਰੱਖੇ। ਜੋ ਸਾਨੂੰ ਸੇਵਾ ਲਾਈ ਆ ਬੀਜੇਪੀ ਨੇ, ਔਰ ਇਹ ਸੀਟ ਅਸੀਂ ਜਿੱਤ ਕੇ ਬੀਜੇਪੀ ਦੀ ਝੋਲੀ ਪਾਵਾਂਗੇ।
ਕਿਸ ਤਰ੍ਹਾਂ ਦੇਖਦੇ ਹੋ, ਮਤਲਬ ਜਿਸ ਤਰ੍ਹਾਂ ਅੱਜ ਨਾਮਜ਼ਦਗੀ ਦੇ ਫਾਰਮ ਵੀ ਭਰਨ ਜਾ ਰਹੇ ਹੋ, ਫਾਰਮ ਭਰਨ ਤੋਂ ਬਾਅਦ ਕਿਸ ਤਰ੍ਹਾਂ ਦਾ ਰਹੇਗਾ ਪ੍ਰਚਾਰ, ਕਿਸ ਤਰ੍ਹਾਂ ਦਾ ਰਹੇਗਾ?
ਦੇਖੋ, ਪਰਸੋਂ ਤੋਂ ਟਿਕਟ ਅਨਾਉਂਸ ਹੋਈ ਹੈ, ਜਦ ਦੇ ਵਿੱਚ ਹੀ ਲੋਕਾਂ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਵਾ ਔਰ ਜਗ੍ਹਾ ਜਗ੍ਹਾ ਮੈਂ ਜਾ ਰਿਹਾ ਵਾਂ, ਬੜਾ ਉਤਸ਼ਾਹ ਮਿਲ ਰਿਹਾ ਵਾ। ਔਰ ਅੱਜ ਤੁਸੀਂ ਦੇਖ ਲਿਓ, ਅੱਜ ਠਾਠਾਂ ਮਾਰਦਾ ਇਕੱਠ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ ਔਰ ਇਹ ਜਿੱਤ ਦਾ ਨਿਸ਼ਾਨ ਹੈ।
ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਮਤਲਬ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਵੀ ਦਾਅਵਾ ਹੋਵੇ, 13-0 ਨੂੰ ਲੈ ਕੇ ਚੱਲਦੇ ਹੋ?
ਦੇਖੋ, ਲੋਕ ਨਾ ਹੁਣ ਬੜੇ ਸਮਝਦਾਰ ਹੋ ਗਏ ਆ। ਉਹਨਾਂ ਨੇ ਪਿਛਲੇ ਸਰਕਾਰ ਨੂੰ ਦੇਖਿਆ, ਕਾਂਗਰਸ ਨੂੰ ਦੇਖਿਆ, ਆਹ 2.5 ਸਾਲਾਂ ਤੋਂ ਆਪ ਨੂੰ ਵੀ ਦੇਖਿਆ ਵਾ, ਤੇ ਹੁਣ ਲੋਕੀ ਚਾਹੁੰਦੇ ਆ ਕਿ ਜੋ ਮੋਦੀ ਸਾਹਿਬ ਨੇ 10 ਸਾਲਾਂ ਦੇ ਵਿੱਚ ਕੰਮ ਕੀਤਾ ਵਾ, ਉਹਦਾ ਕੋਈ ਮੁਕਾਬਲਾ ਨਹੀਂ ਹੈ।
ਤੇ ਮਹਿੰਗਾਈ ਦਾ ਕੀ ਕਰਨਾ?
ਮਹਿੰਗਾਈ ਦੇਖੋ, ਅੱਜ ਮਹਿੰਗਾਈ ਨਹੀਂ ਤੁਸੀਂ ਮੰਨਦੇ, ਅੱਜ ਜਿਹੜੀ ਜਿਵੇਂ ਮਹਿੰਗਾਈ ਵੱਧ ਰਹੀ ਹੈ, ਲੋਕਾਂ ਦੀ ਤਨਖਾਹ ਵੀ ਵੱਧ ਰਹੀ ਆ। ਅੱਜ ਤੋਂ 20 ਸਾਲ ਪਹਿਲਾਂ ਲੋਕਾਂ ਕੋਲ ਸਾਈਕਲ ਹੁੰਦਾ ਸੀ ਤੇ ਤਨਖਾਹ ਵੀ 5000 ਹੁੰਦੀ ਸੀ। ਅੱਜ ਬੰਦੇ ਕੋਲ ਕਾਰ ਹੈ ਤੇ ਤਨਖਾਹ ਵੀ 50,000 ਰੁਪਈਆ ਵਾ। ਤੇ ਮਹਿੰਗਾਈ ਦੇ ਨਾਲ ਲੋਕਾਂ ਦੀ ਜਿਹੜੀ ਸੈਲਰੀ ਸਿਸਟਮ ਉਹ ਵੀ ਵੱਧ ਰਿਹਾ ਵਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਐਡਾ ਤਾਮਝਾਮ ਫਸਿਆ ਹੋਇਆ ਸੀਗਾ ਪਿਛਲੇ 25, 30, 50 ਸਾਲਾਂ ਤੋਂ, ਜੋ ਮੋਦੀ ਸਾਹਿਬ ਨੇ ਕਲੀਅਰ ਕੀਤਾ ਵਾ। ਅੱਜ ਰੋਡ ਆ ਦੇਖੋ, ਥੋੜ੍ਹੀ ਤਾਂ ਹੋਣਾ ਹੁੰਦਾ ਹੀ ਆ।
ਅੱਜ ਲੁਧਿਆਣਾ ਦਿਹਾਤੀ ਹਲਕਾ sahnewal ਤੋਂ ਅਸੀਂ ਸਾਰੀ ਸੰਗਤਾਂ ਨੂੰ ਨਾਲ ਲੈ ਕੇ 15 ਬੱਸਾਂ ਦਾ ਕਾਫਲਾ ਤੇ 40 ਦੇ ਕਰੀਬ ਗੱਡੀਆਂ ਦਾ ਕਾਫਲਾ ਲੈ ਕੇ ਫਤਿਹਗੜ੍ਹ ਸਾਹਿਬ ਸ੍ਰੀ ਗੇਜਾ ਰਾਮ ਜੀ ਵਾਲਮੀਕੀ ਦੇ ਕਾਗਜ਼ ਭਰਨ ਲਈ ਰਵਾਨਾ ਹੋ ਰਹੇ ਹਾਂ। sahnewal ਦੇ ਕਨਵੀਨਰ ਇੰਦਰਜੀਤ ਸਿੰਘ, ਸਾਡੇ ਜਨਰਲ ਸਕੱਤਰ ਦੋਨੋਂ ਰਛਪਾਲ ਸਿੰਘ, ਭੁਪਿੰਦਰ ਰਾਏ, ਸਮੁੱਚੀ ਟੀਮ ਸਾਡੀ, ਐਸਸੀ ਮੋਰਚੇ ਦੇ ਪ੍ਰਧਾਨ, ਓਬੀਸੀ ਯੁਵਾ ਮੋਰਚਾ ਪ੍ਰਧਾਨ, ਸਾਰੇ ਸਾਡੇ ਮੋਰਚਿਆਂ ਦੇ ਪ੍ਰਧਾਨ ਸਾਡੇ ਨਾਲ। ਅੱਜ ਸਮੁੱਚੀ ਟੀਮ ਸਾਡੀ ਹਲਕਾ sahnewal ਦੀ ਕਾਗਜ਼ ਭਰਨ ਲਈ ਰਵਾਨਾ ਹੋ ਰਹੀ ਆ। ਵੱਡਾ ਕਾਫਲਾ ਸਾਡਾ ਬੱਸਾਂ ਦਾ, ਤੁਸੀਂ ਪਿੱਛੇ ਦੇਖਿਆ ਹੋਣਾ, ਗੱਡੀਆਂ ਖੜ੍ਹੀਆਂ ਨੇ ਅੱਗੇ, 35 ਦੇ ਕਰੀਬ ਗੱਡੀਆਂ ਦਾ ਕਾਫਲਾ ਜਾ ਰਿਹਾ। ਅਸੀਂ ਵੱਧ ਚੜ੍ਹ ਕੇ sahnewal ਹਲਕੇ ਤੋਂ ਗੇਜਾ ਰਾਮ ਜੀ ਦੇ ਕਾਗਜ਼ ਭਰਾ ਕੇ ਅੱਜ ਉਹਨਾਂ ਨੂੰ ਪਰਮਾਤਮਾ ਦੀ ਮਿਹਰ ਹੋਊਗੀ, ਉੱਥੇ ਤਰੱਕੀ ਬਖਸ਼ਣਗੇ ਤੇ ਕਾਮਯਾਬ ਹੋਵਾਂਗੇ। ਆ ਕੇ ਅਸੀਂ ਹਲਕੇ ਦੇ ਵਿੱਚ ਘਰ ਘਰ ਜਾ ਕੇ ਉਹਨਾਂ ਲਈ ਪ੍ਰਚਾਰ ਕਰਾਂਗੇ ਤੇ ਸਾਡੀ ਜਿੱਤ ਯਕੀਨੀ ਹੋਵੇਗੀ।
ਕਿਸ ਤਰ੍ਹਾਂ ਦੇਖਦੇ ਹੋ ਸੰਗਵਾ ਸਾਹਿਬ, ਅੱਜ ਮਤਲਬ ਜਿਹੜੇ ਨਾਮਜ਼ਦਗੀ ਤੋਂ ਬਾਅਦ ਜਿਹੜਾ ਕਿ ਮਤਲਬ ਕਿਸ ਤਰ੍ਹਾਂ ਦਾ ਰਹੇਗਾ ਪ੍ਰਚਾਰ ਤੁਹਾਡਾ?
ਸਾਡਾ ਪਹਿਲਾਂ ਹੀ ਪ੍ਰਚਾਰ ਬਹੁਤ ਵਧੀਆ। ਪਰਸੋਂ ਗੇਜਾ ਰਾਮ ਜੀ ਨੇ ਦਫ਼ਤਰ ਦਾ ਉਦਘਾਟਨ ਕੀਤਾ sahnewal, ਸਾਡੇ ਕੁਹਾੜਾ ਚੌਂਕ ਦੇ ਵਿੱਚ ਵਿਧਾਨ ਸਭਾ ਦੇ ਦਫ਼ਤਰ ਦਾ ਉਦਘਾਟਨ ਹੋ ਚੁੱਕਿਆ ਤੇ ਉਸ ਦਿਨ ਹੀ ਸਾਡੀਆਂ ਰੈਲੀਆਂ ਸ਼ੁਰੂ ਹੋ ਗਈਆਂ, ਮੀਟਿੰਗਾਂ ਸ਼ੁਰੂ ਹੋ ਗਈਆਂ। 33 ਫੁੱਟਾ ਰੋਡ 'ਤੇ ਕੌਂਸਲਰ ਸਾਹਿਬ ਨੇ ਸਾਡੇ ਸੁਰਜੀਤ ਸਿੰਘ ਰਾਏ, ਉਹਨਾਂ ਦੇ ਦਫ਼ਤਰ ਦੇ ਵਿੱਚ ਮੀਟਿੰਗ ਹੋਈ। ਫਿਰ ਹੋਰ ਸਾਡੇ ਭਾਮੀਆਂ ਮੰਡਲ ਦੇ ਵਿੱਚ ਮੀਟਿੰਗ ਹੋਈ। ਮੀਟਿੰਗਾਂ ਦਾ ਸਿਲਸਿਲਾ ਸਾਡਾ ਜਾਰੀ ਹੋ ਗਿਆ। ਗੇਜਾ ਰਾਮ ਜੀ ਦੀ ਚੜ੍ਹਤ ਆ ਪੂਰੀ sahnewal ਹਲਕੇ ਤੋਂ ਅਸੀਂ ਜਿਤਾ ਕੇ ਭੇਜਾਂਗੇ। ਕਨਵੀਨਰ ਸਾਡੇ ਇੰਦਰਜੀਤ ਸਿੰਘ ਨਾਲ ਨੇ ਸਾਰੇ। ਅਸੀਂ ਜਿੰਨਾ ਸਾਡਾ ਇੱਥੇ ਭਾਟੀਆ ਸਾਹਿਬ, ਜਿੰਨੀ ਸਾਡੀ ਟੀਮ ਆ, ਅਸੀਂ ਮਿਹਨਤ ਕਰਕੇ ਇੱਥੋਂ ਜਿਤਾ ਕੇ ਭੇਜਾਂਗੇ ਉਹਨਾਂ ਨੂੰ।
ਦੇਖੋ, ਅੱਜ ਬੜੇ ਹੀ ਉਤਸ਼ਾਹ ਦੇ ਨਾਲ ਸਾਰੇ ਵਿਧਾਨ ਸਭਾ ਹਲਕਾ sahnewal ਦਾ ਕਾਰਜਕਰਤਾ ਫਤਿਹਗੜ੍ਹ ਸਾਹਿਬ ਸਾਡੇ ਕੈਂਡੀਡੇਟ ਸ਼੍ਰੀ ਗੇਜਾ ਰਾਮ ਜੀ ਦੇ ਨੋਮੀਨੇਸ਼ਨ ਪੇਪਰ ਭਰਨ ਜਾ ਰਹੇ ਹਾਂ। ਬਹੁਤ ਉਤਸ਼ਾਹ ਹੈ। ਇਹ ਸੀਟ ਅਸੀਂ ਭਾਰਤੀ ਜਨਤਾ ਪਾਰਟੀ ਨੂੰ 1 ਲੱਖ ਤੋਂ ਵੱਧ ਵੋਟਾਂ ਦੀ ਲੀਡ ਦੇ ਨਾਲ ਜਿੱਤ ਕੇ ਦੇਣ ਜਾ ਰਹੇ ਹਾਂ। 400 ਦੀ ਜਿਹੜੀ ਮੋਦੀ ਸਾਹਿਬ ਦੀ ਮਾਲਾ ਹੈ, ਉਹਦੇ 'ਚ ਇੱਕ ਕੈਂਡੀਡੇਟ ਸਾਡਾ ਫਤਿਹਗੜ੍ਹ ਸਾਹਿਬ ਦਾ ਸ਼੍ਰੀ ਗੇਜਾ ਰਾਮ ਵਾਲਮੀਕੀ ਜੀ ਦੇ ਰੂਪ ਦੇ ਵਿੱਚ ਜਿੱਤ ਕੇ ਸੰਸਦ ਦੇ ਵਿੱਚ ਪਹੁੰਚਣ ਜਾ ਰਿਹਾ।
ਕਿਸ ਤਰ੍ਹਾਂ ਦੇਖਦੇ ਹੋ, ਮਤਲਬ ਕਿਸ ਚੀਜ਼ ਦਾ ਮੁਕਾਬਲਾ ਮੰਨਦੇ ਹੋ, ਕਿਹੜੀ ਪਾਰਟੀ ਦਾ ਮੁਕਾਬਲਾ?
ਮੁਕਾਬਲਾ ਸਾਡਾ ਕਿਸੇ ਪਾਰਟੀ ਨਾਲ ਨਹੀਂ ਹੈ। ਭਾਰਤੀ ਜਨਤਾ ਪਾਰਟੀ ਦਾ ਮੁਕਾਬਲਾ ਭਾਰਤੀ ਜਨਤਾ ਪਾਰਟੀ ਨਾਲ ਹੈ। ਸਾਰੀਆਂ ਪਾਰਟੀਆਂ ਮੰਨ ਚੁੱਕੀਆਂ ਹੈ ਵੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਬਣਨ ਜਾ ਰਹੀ ਹੈ। ਅਰਵਿੰਦ ਕੇਜਰੀਵਾਲ ਨੇ ਹੁਣੇ 2 ਦਿਨ ਪਹਿਲਾਂ ਸਵਾਲ ਉਠਾਏ ਆ ਵੀ 75 ਤੋਂ ਬਾਅਦ ਤੁਹਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਰਿਟਾਇਰ ਕਰੋਗੇ ਕਿ ਨਹੀਂ ਕਰੋਗੇ। ਕਹਿਣ ਦਾ ਭਾਵ ਇਹ ਉਹ ਮੰਨ ਚੁੱਕੇ ਆ ਵੀ 2024 ਸਾਡੀ ਸਰਕਾਰ ਬਣਨ ਜਾ ਰਹੀ ਹੈ ਤੇ 75 ਸਾਲ ਵਾਲੀ ਕ੍ਰਾਈਟੀਰੀਆ ਉਹ ਸਾਡੇ ਅਸੀਂ ਆਪਣੇ ਸੰਵਿਧਾਨ ਦੇ ਹਿਸਾਬ ਨਾਲ ਦੇਖਾਂਗੇ ਵੀ ਇਹ ਇਹਨਾਂ ਨੂੰ ਚਿੰਤਾ ਕਰਨ ਦੀ ਇਹਦੀ ਕੋਈ ਲੋੜ ਨਹੀਂ ਹੈ। ਸੋ ਸਾਰੇ ਦੇਸ਼ ਨੂੰ ਵੀ ਪਤਾ ਹੈ, ਵਿਰੋਧੀਆਂ ਨੂੰ ਵੀ ਪਤਾ ਹੈ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸ਼੍ਰੀ ਮੋਦੀ ਜੀ ਦੇ ਨੇਤਰਤਵ ਦੇ ਵਿੱਚ 400 ਸੀਟਾਂ ਦੇ ਨਾਲ ਦਿੱਲੀ 'ਚ ਬਣਨ ਜਾ ਰਹੀ ਹੈ ਤੇ ਅਗਲੇ ਆਉਣ ਵਾਲੇ 100 ਦਿਨ ਦਾ ਏਜੰਡਾ ਵੀ ਭਾਰਤੀ ਜਨਤਾ ਪਾਰਟੀ ਨੇ ਤਿਆਰ ਕੀਤਾ ਹੋਇਆ ਹੈ। ਦੇਸ਼ ਦੀ ਤੀਸਰੀ ਅਰਥ ਵਿਵਸਥਾ ਤੀਸਰੇ ਟਰਮ ਦੇ ਵਿੱਚ ਮੋਦੀ ਸਾਹਿਬ ਦੇ ਬਣਨ ਜਾ ਰਹੀ ਹੈ। ਮਜ਼ਬੂਤ ਭਾਰਤ ਬਣਨ ਜਾ ਰਿਹਾ ਹੈ, ਵਿਕਸਿਤ ਭਾਰਤ ਦੀ ਨੀਂਹ ਰੱਖਣ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ। ਸੋ ਇੱਕ ਵਾਰੀ ਬੇਨਤੀ ਹੈ, ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਿਹੜੀ ਗਲਤੀਆਂ ਪਿਛਲੇ 2014 ਤੇ 19 ਦੇ ਵਿੱਚ ਕੀਤੀਆਂ ਨਾ, ਉਹ ਗਲਤੀ ਇਸ ਵਾਰ ਨਾ ਕਰਨ। 400 ਦੀ ਮਾਲਾ ਦੇ ਵਿੱਚ ਫਤਿਹਗੜ੍ਹ ਸਾਹਿਬ ਦਾ ਕੈਂਡੀਡੇਟ ਜ਼ਰੂਰ ਭੇਜਣ, ਤਾਂ ਜੋ ਜਿਹੜੇ ਕੰਮ ਨਹੀਂ ਹੋ ਸਕੇ ਹੈ, ਸਾਨੂੰ ਕੋਈ 5 ਕਰੋੜ ਐਮਪੀ ਫੰਡ ਦੀ ਲੋੜ ਨਹੀਂ ਪੈਣੀ ਹੈ। ਸਾਨੂੰ 1000 ਕਰੋੜ, 500 ਕਰੋੜ, 2000 ਕਰੋੜ, ਬਹੁਤ ਵੱਡਾ ਫੰਡ ਜਿਹੜਾ ਹੈ ਉਹ ਮੋਦੀ ਸਾਹਿਬ ਤੋਂ ਸਿੱਧਾ ਗੇਜਾ ਰਾਮ ਜੀ ਲੈ ਕੇ ਆ ਸਕਦੇ ਹੈ ਫਤਿਹਗੜ੍ਹ ਸਾਹਿਬ ਹਲਕੇ ਲਈ। ਮੋਦੀ ਸਾਹਿਬ ਨੇ ਤੀਰਥ ਜਿਹੜੇ ਸਾਡੇ ਲੋਕੇਸ਼ਨਸ ਨੇ, ਜਿਹੜੀਆਂ ਟੂਰਿਜ਼ਮ ਦੇ ਮਾਧਿਅਮ ਦੇ ਨਾਲ ਅਸੀਂ ਉਹਨਾਂ ਨੂੰ ਪ੍ਰਮੋਟ ਕਰ ਸਕਦੇ ਹਾਂ, ਉਹਦੇ 'ਚ ਫਤਿਹਗੜ੍ਹ ਸਾਹਿਬ ਦੀ ਜਿਹੜੀ ਲੋਕੇਸ਼ਨ ਹੈ ਉਹ ਬਹੁਤ ਹੀ ਇਤਿਹਾਸਕ ਹੈ। ਮੋਦੀ ਸਾਹਿਬ ਨੇ ਵੀਰ ਬਾਲ ਦਿਵਸ ਮਨਾ ਕੇ ਇਸ ਲੋਕੇਸ਼ਨ ਨੂੰ ਪੂਰੀ ਦੁਨੀਆ ਦੇ ਵਿੱਚ ਇਹਨੂੰ ਸਥਾਨ ਦਿੱਤਾ ਹੈ ਤੇ ਇਹਨੂੰ ਹੋਰ ਵਾਧਾ ਅਸੀਂ ਕਰ ਸਕਦੇ ਹਾਂ ਜੇ ਅਸੀਂ ਇੱਥੋਂ ਆਪਣਾ ਐਮਪੀ ਬਣਾ ਕੇ ਭੇਜ ਦਈਏ। ਸੋ ਇੱਕ ਵਾਰੀ ਬੇਨਤੀ ਹੈ ਵੀ ਗੇਜਾ ਰਾਮ ਜੀ ਨੂੰ ਜੇਤੂ ਬਣਾ ਕੇ ਅਸੀਂ ਭੇਜੀਏ। ਜਿੰਦਾਬਾਦ।
ਭਾਰਤੀ ਜਨਤਾ।